ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ, ਬਹੁਤ ਹੀ ਭਿਆਨਕ ਹਾਦਸੇ ਦੀ ਖਬਰ balachour ਏਰੀਏ ਤੋਂ ਸਾਹਮਣੇ ਆ ਰਹੀ ਹੈ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਗੱਲ ਦੀ ਪੁਸ਼ਟੀ ਹੋਈ ਹੈ। ਦੱਸਦੀ ਹੈ ਕਿ ਇਹ ਕਾਰ ਹਾਦਸਾ ਪਿੰਡ ਕਰਾਵਰ ਨਜ਼ਦੀਕ ਹੁੰਦਾ ਹੈ, ਜਿਸ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਣ ਦੀ ਗੱਲ ਸਾਹਮਣੇ ਆਈ ਹੈ ਔਰ ਇਸ ਹਾਦਸੇ ਨੇ ਇੱਕ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ ਹੈ, ਘਰ ਵਿੱਚ ਸੱਥਰ ਵਿਛਾ ਦਿੱਤੇ ਹਨ। ਦੱਸ ਦਈਏ, ਪਿੰਡ ਕਰਾਵਰ ਵਿਖੇ ਅਣਪਛਾਤਾ ਵਾਹਨ ਪਹਿਲਾਂ ਇੱਕ ਸਵਿਫਟ ਗੱਡੀ ਨੂੰ ਟੱਕਰ ਮਾਰਦਾ, ਉਸ ਤੋਂ ਬਾਅਦ ਇਹ ਗੱਡੀ ਬੇਕਾਬੂ ਹੋ ਕੇ ਦਰਖਤ ਨਾਲ ਟਕਰਾਉਂਦੀ ਹੈ। ਗੱਡੀ ਬੁਰੀ ਤਰ੍ਹਾਂ ਚਕਨਾਚੂਰ ਹੋ ਜਾਂਦੀ ਹੈ, ਬੁਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ ਤੇ ਪਿੰਡ ਸਾਹਿਬਾ ਦੇ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਪਿੰਡ ਸਾਹਿਬਾ ਤੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਦੱਸਦੀ ਹੈ, balachour ਗੜ੍ਹਸ਼ੰਕਰ ਮੁੱਖ ਮਾਰਗ ਤੇ ਸਥਿਤ ਪਿੰਡ ਕਰਾਵਰ ਬੱਸ ਸਟੈਂਡ ਤੇ ਇੱਕ ਕਾਰ ਦਰਖਤ ਨਾਲ ਟਕਰਾਉਣ ਉਪਰੰਤ ਬਹੁਤ ਵੱਡਾ ਹਾਦਸਾ ਹੋ ਜਾਂਦਾ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋਣ ਦੀ ਗੱਲ ਸਾਹਮਣੇ ਆਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਦਲੀਪ ਕੁਮਾਰ ਧੰਮ ਉਰਫ ਦੀਪੂ, ਪੰਤਾਲੀ ਸਾਲ ਜਿਨ੍ਹਾਂ ਦੀ ਉਮਰ ਸੀ, ਪੁੱਤਰ ਰਾਮਮੂਰਤੀ ਧੰਮ, ਜੋ ਕਿ balachour ਤੋਂ ਆਪਣੇ ਘਰ ਪਿੰਡ ਸਾਹਿਬਾ ਨੂੰ ਜਾ ਰਹੇ ਸਨ। ਜਦੋਂ ਉਹ ਕਰਾਵਰ ਬੱਸ ਸਟੈਂਡ ਤੇ ਪੁੱਜੇ ਤਾਂ ਕਾਰ ਦਾ ਕਿਸੇ ਅਣਪਛਾਤੇ ਵਾਹਨ ਉਹਨਾਂ ਦੀ ਕਾਰ ਨੂੰ ਇੱਕ ਅਣਪਛਾਤਾ ਵਾਹਨ ਫੇਟ ਮਾਰ ਦਿੰਦਾ ਹੈ, ਜਿਸ ਤੋਂ ਬਾਅਦ ਉਹਨਾਂ ਦੀ ਕਾਰ ਸਵਿਫਟ ਨੰਬਰ ਪੀ ਬੀ ਬੱਤੀ ਯੂ ਬਾਹਠ ਸਤਾਸੀ ਬੇਕਾਬੂ ਹੋ ਕੇ ਪਹਿਲਾਂ ਇੱਕ ਮੀਟ ਵਾਲੇ ਖੋਖੇ ਵਿੱਚ ਵੱਜਦੀ ਹੈ ਤੇ ਉਸ ਤੋਂ ਬਾਅਦ ਸਫੈਦੇ ਦੇ ਦਰਖਤ ਨਾਲ ਟਕਰਾ ਕੇ ਬੁਰੀ ਤਰ੍ਹਾਂ ਹਾਦਸਾਗ੍ਰਸਤ ਹੋ ਜਾਂਦੀ ਹੈ, ਜਿਸ ਵਿੱਚ ਦਲੀਪ ਕੁਮਾਰ ਦੀ ਮੌਤ ਹੋਣ ਦੀ ਗੱਲ ਸਾਹਮਣੇ ਆਈ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਦਲੀਪ ਕੁਮਾਰ ਆਪਣੀ ਬੇਟੀ ਦੇ ਸਹੁਰੇ ਪਰਿਵਾਰ ਨੂੰ ਮਿਲ ਕੇ ਵਾਪਸ ਆਪਣੇ ਘਰ ਜਾ ਰਹੇ ਸਨ, ਤਾਂ ਜਦੋਂ ਉਕਤ ਸਥਾਨ ਤੇ ਉਹ ਪੁੱਜਦੇ ਆ, ਕਾਰ ਨੂੰ ਇੱਕ ਅਣਪਛਾਤਾ ਵਾਹਨ ਟੱਕਰ ਮਾਰ ਜਾਂਦਾ ਹੈ, ਕਾਰ ਬੇਕਾਬੂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹ ਭਿਆਨਕ ਹਾਦਸਾ ਵਾਪਰਦਾ ਹੈ। ਦਲੀਪ ਕੁਮਾਰ ਨੂੰ ਉਸ ਵੇਲੇ ਗੰਭੀਰ ਰੂਪ ਵਿੱਚ ਜ਼ਖਮੀ ਦੀ ਹਾਲਤ ਵਿੱਚ ਇੱਕ ਨਿੱਜੀ ਹਸਪਤਾਲ ਵਿੱਚ ਲਿਆਂਦਾ ਜਾਂਦਾ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਦਲੀਪ ਕੁਮਾਰ ਆਪਣੇ ਪਿੱਛੇ ਪਿਤਾ, ਪਤਨੀ ਅਤੇ ਤਿੰਨ ਬੱਚੇ, ਜਿਨ੍ਹਾਂ ਚੋਂ ਦੋ ਲੜਕੀਆਂ ਤੇ ਇੱਕ ਲੜਕਾ, ਉਹਨਾਂ ਨੂੰ ਰੋਂਦੇ ਕੁਰਲਾਉਂਦੇ ਛੱਡ ਕੇ ਇਸ ਜਹਾਨੋਂ ਚੱਲ ਗਏ ਹਨ। ਦੱਸਿਆ ਜਾ ਰਿਹਾ ਕਿ ਦਲੀਪ ਕੁਮਾਰ ਇੱਕ ਬਹੁਤ ਹੀ ਵਧੀਆ ਇਨਸਾਨ ਸਨ। ਉਹ ਇਸ ਵੇਲੇ ਕੋਕਾ ਕੋਲਾ ਦੇ ਡੰਪ ਦਾ ਕੰਮ ਕਰਦੇ ਸਨ। ਡੀਐਸਪੀ balachour ਸ਼ਾਮ ਸੁੰਦਰ ਸ਼ਰਮਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਾਦਸਾ ਬਹੁਤ ਹੀ ਭਿਆਨਕ ਸੀ, ਜਿਸ ਵਿੱਚ ਦਲੀਪ ਕੁਮਾਰ ਉਰਫ ਦੀਪੂ ਦੀ ਮੌਤ ਹੋ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਪਰਿਵਾਰ ਵੱਲੋਂ ਜੋ ਵੀ ਬਿਆਨ ਦਿੱਤੇ ਜਾਣਗੇ, ਉਸ ਉਪਰੰਤ ਬਣਦੀ ਕਾਰਵਾਈ ਕਰਕੇ ਪੋਸਟਮਾਰਟਮ ਕਰਾਉਣ ਉਪਰੰਤ ਮ੍ਰਿਤਕ ਦੇ ਪਰਿਵਾਰ ਨੂੰ ਸੌਂਪ ਦਿੱਤੀ ਜਾਵੇਗੀ। ਤਾਂ ਤਸਵੀਰਾਂ ਤੁਸੀਂ ਹਾਦਸੇ ਦੀਆਂ ਦੇਖ ਪਾ ਰਹੇ ਹੋ। ਹਾਦਸੇ ਤੋਂ ਬਾਅਦ ਗੱਡੀ ਦੇ ਜੋ ਹਾਲਾਤ ਹਨ, ਗੱਡੀ ਜਿਸ ਤਰੀਕੇ ਚਕਨਾਚੂਰ ਹੋਈ ਹੈ, ਗੱਡੀ ਜਿਸ ਤਰੀਕੇ ਟੋਟਲ ਡੈਮੇਜ ਹੋਈ ਹੈ, ਗੱਡੀ ਜਿਸ ਤਰੀਕੇ ਨੁਕਸਾਨੀ ਗਈ, ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਆਪਣੀ ਮੌਤ ਤੋਂ ਪਹਿਲਾਂ ਦਲੀਪ ਕੁਮਾਰ ਉਹਨਾਂ ਨੇ ਕਿੰਨੀ ਪੀੜ ਸਹੀ ਹੋਣੀ, ਕਿੰਨਾ ਦਰਦ ਸਹਿਆ ਹੋਣਾ। ਲੇਕਿਨ ਪਰਿਵਾਰ ਬਾਰੇ ਸੋਚਦੇ ਹਾਂ ਤਾਂ ਅੱਖ ਨਮ ਹੋ ਜਾਂਦੀ ਹੈ ਕਿ ਆਪਣੇ ਪਿੱਛੇ ਉਹ ਆਪਣਾ ਰੋਂਦਾ ਕੁਰਲਾਉਂਦਾ ਪਰਿਵਾਰ ਕਿਵੇਂ ਛੱਡ ਕੇ ਚਲੇ ਗਏ ਹਨ। ਅਤੇ ਉਸ ਤੋਂ ਵੀ ਜਿਹੜੀ ਗੱਲ ਜਿਹੜੀ ਭਾਵੁਕ ਕਰਨ ਵਾਲੀ ਕਿ ਆਪਣੀ ਧੀ ਦੇ ਸਹੁਰੇ ਪਰਿਵਾਰ ਨੂੰ ਮਿਲ ਕੇ ਵਾਪਸ ਆ ਰਹੇ ਸਨ ਔਰ ਇਹ ਹਾਦਸਾ ਵਾਪਰ ਗਿਆ, ਤਾਂ ਖੁਸ਼ੀਆਂ ਵਿੱਚ ਪੇਨ ਜਿਹੜੀ ਤਕਲੀਫ ਆਈ ਹੈ, ਉਸ ਨੂੰ ਜਦੋਂ ਸੋਚਦੇ ਹਾਂ ਤਾਂ ਮਨ ਭਾਵੁਕ ਹੁੰਦਾ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀਆਂ ਤਸਵੀਰਾਂ।
ਗੜ੍ਹਸ਼ੰਕਰ ਰੋਡ ਤੇ ਪਿੰਡ ਕਰਾਵਰ ਕੋਲ, ਉਹਦੇ ਬਾਰੇ ਜਾਣਕਾਰੀ ਦਿਓ, ਕਿਵੇਂ ਹੈ ਜੀ?
ਕੱਲ੍ਹ ਸ਼ਾਮੀ ਸਾਢੇ ਕੁ ਅੱਠ ਵਜੇ ਸ਼ਾਮ ਰਾਤ ਦੇ ਟਾਈਮ ਸੀਗਾ, ਅ, ਦਲੀਪ ਹੈ ਸਨ of Rammurti ਵਾਸੀ ਸਾਵਾ ਆਪਣੀ ਕਾਰ ਤੇ ਸਵਿਫਟ ਤੇ ਆਪਣੇ ਪ- ਅ, ਪਿੰਡ ਨੂੰ ਜਾ ਰਿਹਾ ਸੀ ਵਾਪਸ ਘਰੇ ਤੇ ਕਰਾਵਰ ਬੱਸ ਅੱਡੇ ਕੋਲ ਤਾਂ ਜਿਹੜਾ ਗੱਡੀ ਬੈਲੈਂਸ ਖਰਾਬ ਹੋਣ ਕਰਕੇ ਅ, ਦਰਖਤ ਦੇ ਨਾਲ ਜਾ ਕੇ ਟਕਰਾ ਗਈ ਤੇ ਮੌਕੇ ਤੇ ਹੀ ਮੌਤ ਹੋ ਗਈ।
ਤੇ ਹੁਣ ਕੀ ਅਗਲੀ ਕਾਰਵਾਈ ਕਰ ਰਹੇ?
ਆ ਰਹੇ ਉਹਨਾਂ ਦੇ ਜਿਹੜੇ ਹੈਗੇ ਨੇ ਰਿਲੇਟਿਵ ਆ ਰਹੇ ਨੇ, ਜਿੱਦਾਂ ਉਹ ਕਹਿਣਗੇ ਉਹਨਾਂ ਨਾਲ ਸਲਾਹ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਗੜ੍ਹਸ਼ੰਕਰ ਰੋਡ ਤੇ ਪਿੰਡ ਕਰਾਵਰ ਕੋਲ, ਉਹਦੇ ਬਾਰੇ ਜਾਣਕਾਰੀ ਦਿਓ, ਕਿਵੇਂ ਹੈ ਜੀ?
ਕੱਲ੍ਹ ਸ਼ਾਮੀ ਸਾਢੇ ਕੁ ਅੱਠ ਵਜੇ ਸ਼ਾਮ ਰਾਤ ਦੇ ਟਾਈਮ ਸੀਗਾ, ਅ, ਦਲੀਪ ਹੈ ਸਨ of Rammurti ਵਾਸੀ ਸਾਵਾ ਆਪਣੀ ਕਾਰ ਤੇ ਸਵਿਫਟ ਤੇ ਆਪਣੇ ਪ- ਅ, ਪਿੰਡ ਨੂੰ ਜਾ ਰਿਹਾ ਸੀ ਵਾਪਸ ਘਰੇ ਤੇ ਕਰਾਵਰ ਬੱਸ ਅੱਡੇ ਕੋਲ ਤਾਂ ਜਿਹੜਾ ਗੱਡੀ ਬੈਲੈਂਸ ਖਰਾਬ ਹੋਣ ਕਰਕੇ ਅ, ਦਰਖਤ ਦੇ ਨਾਲ ਜਾ ਕੇ ਟਕਰਾ ਗਈ ਤੇ ਮੌਕੇ ਤੇ ਹੀ ਮੌਤ ਹੋ ਗਈ।
ਤੇ ਹੁਣ ਕੀ ਅਗਲੀ ਕਾਰਵਾਈ ਕਰ ਰਹੇ?
ਆ ਰਹੇ ਉਹਨਾਂ ਦੇ ਜਿਹੜੇ ਹੈਗੇ ਨੇ ਰਿਲੇਟਿਵ ਆ ਰਹੇ ਨੇ, ਜਿੱਦਾਂ ਉਹ ਕਹਿਣਗੇ ਉਹਨਾਂ ਨਾਲ ਸਲਾਹ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।